Salman Khan ਦੀ ਲਾਡਲੀ ਭੈਣ ਅਰਪਿਤਾ ਦੇ ਵਿਆਹ ਦੀ ਰਿਸੈਪਸ਼ਨ ਅੱਜ ਉਸਦੇ ਜੱਦੀ ਸਹੁਰੇ ਘਰ Mandi ਵਿੱਚ ਹੈ। Salman Khan ਅਤੇ ਪੂਰੇ ਪਰਿਵਾਰ ਤੋਂ ਇਲਾਵਾ ਕਈ ਬਾਲੀਵੁੱਡ ਹਸਤੀਆਂ ਤੇ ਸਿਆਸਤਦਾਨ ਇਸ ਪਾਰਟੀ 'ਚ ਸ਼ਿਰਕਤ ਕਰਨਗੇ। ਕੀ ਕੁਝ ਤਿਆਰੀਆਂ ਨੇ Mandi 'ਚ ਹੋ ਰਹੀ ਇਸ ਗ੍ਰੈਂਡ ਰਿਸੈਪਸ਼ਨ ਦਾ ਪਲ ਪਲ ਦਾ ਹਾਲ ABP Sanjha ਤੁਹਾਨੂੰ ਦੇ ਰਿਹਾ ਹੈ। ਤਾਇਰਾ ਬਸੀਨ ਸਾਡੇ ਪੱਤਰਕਾਰ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਹੈ। ਜੀ ਤਾਇਰਾ, ਕੱਲ ਰਾਤ ਦੀ ਅਰਪਿਤਾ ਪਹੁੰਚ ਚੁੱਕੀ ਹੈ ਆਪਣੇ ਸਹੁਰੇ ਘਰ, ਕਿਸ ਤਰ੍ਹਾਂ ਦਾ ਸਵਾਗਤ ਕੀਤਾ ਗਿਆ ਤੇ ਹੁਣ ਕੀ ਕੁਝ ਤਿਆਰੀਆਂ ਚੱਲ ਰਹੀਆਂ ਨੇ?
ਅਰਸ਼, ਰਾਤ ਨੂੰ ਕਰੀਬ ਬਾਰਾਂ ਵਜੇ ਅਰਪਿਤਾ ਆਪਣੇ ਪਤੀ ਆਯੂਸ਼ ਤੇ ਆਪਣੀ ਮਾਂ ਸਲਮਾ ਖਾਨ ਤੇ ਹੋਰ ਵੀ ਕਈ ਗੈਸਟ ਨਾਲ ਪਹੁੰਚੀ ਆਪਣੇ ਸਸੁਰਾਲ Mandi. ਹਾਲਾਂਕਿ ਉਹਨਾਂ ਦੇ ਜਿਹੜੇ ਵੀ ਸਸੁਰਾਲ ਵਾਲੇ ਸੀ, ਆਯੂਸ਼ ਦੇ ਮਾਤਾ ਪਿਤਾ, ਉਹਨਾਂ ਦੀ ਦਾਦਾ ਸੁਖਰਾਮ ਜੋ ਕਿ ਮੰਤਰੀ ਵੀ ਰਹਿ ਚੁੱਕੇ ਨੇ, ਤੇ ਉਹਨਾਂ ਦੇ ਭਈਆ ਭਾਬੀ, ਸਾਰੇ ਬਹੁਤ ਹੀ ਗ੍ਰੈਂਡਲੀ ਉਹਨਾਂ ਦਾ welcome ਕਰਨ ਲਈ ਖੜੇ ਸੀ, ਉਹਨਾਂ ਦਾ ਸਵਾਗਤ ਕਰਨ ਲਈ ਖੜੇ ਹੋਏ ਸੀ।
ਜੀ
ਇਹ ਜਿਹੜਾ ਸਵਾਗਤ ਕੀਤਾ ਗਿਆ, ਇਹ ਸੁਖਰਾਮ ਦੇ ਹੋਟਲ ਦਾ ਰੀਜੈਂਟ ਪਾਮਸ ਹੋਟਲ, ਜਿਹੜਾ ਉਹਨਾਂ ਦਾ ਹੀ ਹੋਟਲ ਹੈ, ਉਸ 'ਤੇ ਕੀਤਾ ਗਿਆ। ਉੱਥੇ ਹੀ ਉਹਨਾਂ ਦੇ ਰਹਿਣ ਦੇ ਸਾਰੇ ਪ੍ਰਬੰਧ ਕੀਤੇ ਗਏ। ਤਾਂ ਜਦ ਅਰਪਿਤਾ ਤੇ ਆਯੂਸ਼ ਆਏ, ਕਾਫੀ ਜਿਹੜੇ Mandi ਦੇ ਲੋਕਲ ਫੈਨ ਸੀ ਉਹ ਵੀ ਉਹਨਾਂ ਦੀ ਝਲਕ ਪਾਉਣ ਲਈ ਉੱਥੇ ਖੜੇ ਹੋਏ ਸੀ।
ਜੀ
ਤੇ ਜਦ ਇਹ ਦੋਵੇਂ ਆਏ, ਹੂਟਿੰਗ ਹੋਈ, ਸ਼ਾਊਟਿੰਗ ਹੋਈ, ਸਕਰੀਮਿੰਗ ਹੋਈ।
ਜੀ ਜੀ
ਹਾਲਾਂਕਿ ਗੈਸਟ ਥੋੜੇ ਜਿਹੇ ਡਿਸਅਪਾਇੰਟਡ ਵੀ ਲੱਗੇ, because ਉਹਨਾਂ ਨੂੰ ਉਮੀਦ ਸੀ ਕਿ ਉਹਨਾਂ ਨੂੰ ਅਰਬਾਜ਼ ਜਾਂ ਮਲਾਇਕਾ ਜਾਂ ਸਲਮਾਨ ਦੀ ਝਲਕ ਵੇਖਣ ਨੂੰ ਮਿਲ ਸਕਦੀ ਹੈ, ਪਰ ਸਲਮਾਨ ਤੇ ਅਰਬਾਜ਼ ਤੇ ਸੋਹੇਲ ਤੇ ਮਲਾਇਕਾ ਅੱਜ ਸਵੇਰੇ ਪਹੁੰਚਣਗੇ, ਉਹਨਾਂ ਦਾ ਪਲਾਨ ਹੈ।
ਜੀ ਜੀ ਜੀ
ਤੋ ਇਸ ਤਰ੍ਹਾਂ ਉਹਨਾਂ ਦਾ ਸਵਾਗਤ ਕੀਤਾ ਗਿਆ, ਆਪਣੀ Mandi ਨੇ ਆਪਣੀ ਨੂੰਹ ਦਾ ਇਸ ਤਰ੍ਹਾਂ ਸਵਾਗਤ ਕੀਤਾ।
ਜੀ ਤਾਇਰਾ, ਅੱਗੇ ਦਾ ਕੀ ਪ੍ਰੋਗਰਾਮ ਹੈ, ਕੌਣ ਕੌਣ ਪਹੁੰਚ ਰਿਹਾ ਇਸ ਗ੍ਰੈਂਡ ਰਿਸੈਪਸ਼ਨ ਦੇ ਵਿੱਚ?
ਅੱਗੇ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਅੱਜ ਸਵੇਰੇ ਤੋਂ ਪਹਿਲਾਂ, ਕਿਉਂਕਿ ਰਾਤੀ ਅਰਪਿਤਾ ਹੋਟਲ ਵਿੱਚ ਗਈ ਸੀ, ਉਹਨਾਂ ਦੇ ਘਰ ਨਹੀਂ ਗਈ ਸੀ, ਤੇ ਅੱਜ ਸਵੇਰੇ ਕਰੀਬ ਨੌ ਵਜੇ ਅਰਪਿਤਾ ਤੇ ਆਯੂਸ਼ ਘਰ ਪਹੁੰਚੇ ਆਪਣੇ ਤੇ ਅਰਪਿਤਾ ਦਾ ਗ੍ਰਹਿ ਪ੍ਰਵੇਸ਼ ਹੋਇਆ, ਜਿਸ ਤੋਂ ਬਾਅਦ ਉਹ ਦੋਵੇਂ ਇੱਥੇ ਇੱਕ ਮੰਦਿਰ ਹੈ ਤਾਰਨਾ ਦੇਵੀ, ਉੱਥੇ ਪਹੁੰਚੇ ਮਾਤਾ ਦੇ ਦਰਸ਼ਨ ਕਰਨ ਤੇ ਆਸ਼ੀਰਵਾਦ ਲੈਣ।
ਜੀ ਜੀ
ਉੱਥੋਂ ਆਸ਼ੀਰਵਾਦ ਲੈਣ ਤੋਂ ਬਾਅਦ ਹੁਣ ਇਹ ਦੋਵੇਂ ਵਾਪਸ ਹੋਟਲ 'ਚ ਪਰਤੇ ਨੇ ਤੇ ਹੁਣ I think ਕਰੀਬਨ ਦੋ ਘੰਟੇ Salman Khan ਦਾ ਇੰਤਜ਼ਾਰ ਕੀਤਾ ਜਾਵੇਗਾ ਤੇ ਫਿਰ ਜੋ ਵੀ ਹੋਵੇਗਾ Salman Khan ਦੇ ਆਉਣ ਤੋਂ ਬਾਅਦ ਹੀ ਹੋਵੇਗਾ।
ਜੀ ਤਾਇਰਾ, Salman Khan ਕਦੋਂ ਪਹੁੰਚ ਸਕਦੇ ਨੇ Mandi?
Salman Khan ਦੀ ਇਹ ਤਾਂ ਖਬਰਾਂ ਆ ਰਹੀਆਂ ਨੇ ਕਿ ਕਰੀਬਨ ਦਸ ਵਜੇ Salman Khan ਚੰਡੀਗੜ੍ਹ ਪਹੁੰਚੇ ਹੋਏ ਨੇ ਤੇ ਉਸ ਤੋਂ ਬਾਅਦ ਆਪਣੇ ਚੌਪਰ ਤੋਂ ਉਹ ਸੁੰਦਰ ਨਗਰ 'ਚ ਲੈਂਡ ਕਰਨਗੇ ਦੋ ਘੰਟੇ ਬਾਅਦ, ਤੇ ਤੁਸੀਂ ਕਹਿ ਸਕਦੇ ਹੋ ਕਿ ਕਰੀਬਨ ਇੱਕ ਵਜੇ ਉਹਨਾਂ ਦੇ Mandi ਪਹੁੰਚਣ ਦੀ ਉਮੀਦ ਕੀਤੀ ਜਾ ਰਹੀ ਹੈ।
ਜੀ ਜੀ।